ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shri Guru Nanak Dev ji ਚੈਰਿਟੀ ਟਰਸਟ ਵੱਲੋਂ ਜੋ ਗੱਦਿਆਂ ਦੀ ਸੇਵਾ ਚੱਲ ਰਹੀ ਹੈ ਜੀ, ਇਹ ਤਿੰਨ ਪਰਿਵਾਰ ਇੱਥੇ ਹੈਗੇ ਸੀਗੇ ਜੀ। ਇਹ ਪਾਣੀ ਤਕਰੀਬਨ ਇੱਥੇ ਇੱਥੇ ਛੇ ਫੁੱਟ ਦੇ ਤ- ਕਰੀਬ ਪਾਣੀ ਆ ਗਿਆ ਸੀਗਾ ਤੇ ਇਹਨਾਂ ਦੇ ਵੀ ਸਾਰੇ ਜੋ ਗੱਦੇ ਸਾਰੇ ਬਿਸਤਰੇ ਖਰਾਬ ਹੋ ਗਏ ਸੀਗੇ ਤੇ ਇਹਨਾਂ ਨੂੰ ਇਹ ਪਰਿਵਾਰ ਨੂੰ ਇਹ ਪਰਿਵਾਰ ਆ ਜੀ, ਇਹ ਪਰਿਵਾਰ ਨੂੰ ਆਪਾਂ ਤਿੰਨ ਗੱਦਿਆਂ ਦੀ ਸੇਵਾ ਜੋ ਕਰ ਰਹੇ ਆ ਜੀ। ਇਹ ਗੱਦੇ ਆ, ਲੈ ਜਾਓ, ਰੱਖ ਦਿਓ। ਤਿੰਨ ਗੱਦੇ ਇਹਨਾਂ ਨੂੰ ਆਪਾਂ ਦੇ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ। ਕਿ ਆਪਾਂ ਆਹ ਫਸਲ ਦਾ ਬਹੁਤ ਨੁਕਸਾਨ ਹੈ ਇੱਧਰ ਆਹ ਇਲਾਕੇ 'ਚ। ਆਹ ਖੇਤਾਂ 'ਚ ਡੇਰੇ ਵਾਲੇ ਨੇ ਜੀ, ਸਾਰਿਆਂ ਦੇ ਦੇਣ ਲੱਗ ਰਿਹਾ। ਕਿੰਨੇ ਕਰਨੇ ਬਾਈ? ਆਇਓ। ਆ ਭੈਣ ਜੀ, ਚੱਕੋ ਹੀ ਗੱਦੇ। ਆ ਗੱਦੇ ਫੜਾਓ ਵੀ। ਆਇਆ ਪੁੱਤ, ਲਾ ਦੇ। ਠੀਕ ਹੈ ਜੀ।
ਉਹ ਇੱਕੋ ਜਿਹੇ ਤਾਂ ਦੇ ਦਿਓ ਯਾਰ।
ਉਹ ਯਾਰ ਕੀ ਪਾਗਲ ਹੋ ਰਹੇ ਨੇ, ਗੱਦੀ ਵਿਛਾਉਣੇ ਨੇ।
ਦੋ ਇੱਕ ਕਿੱਲਾ ਦੋ ਕਿੱਲਾ ਪੈਲੀ ਦੇ ਬੀਜ ਦਾ ਵੀ ਆਂਦੇ ਪ੍ਰਬੰਧ ਨਹੀਂ, ਸਭ ਕੁਝ ਗਲ ਗਿਆ।
ਚਲੋ ਕੋਈ ਨਹੀਂ, ਅਸੀਂ ਕਰਦੇ ਹਾਂ ਜੀ। ਨੰਬਰ ਸਾਰਿਆਂ ਦੇ ਲਿਖੀ ਜਾਂਦੇ ਆ ਜਿਹੜੇ ਛੋਟੇ ਜ਼ਿਮੀਂਦਾਰ ਨੇ।
ਨਿੱਕੇ ਜ਼ਿਮੀਂਦਾਰ ਆ, ਡੇਢ ਕਿੱਲਾ ਪੈਲੀ ਆ।
ਆਹ ਦੇਖੋ ਜੀ, ਸਾਰੇ ਛੱਤਾਂ ਦੇ ਪਏ ਪਏ ਨੇ, ਇਹ ਸਾਰੇ ਚ ਮਾਰ ਹੋਈ ਹੋਈ ਆ।
ਚਾਰ ਜੋੜੇ ਇੱਥੇ ਲਾਈ ਆ, ਚਾਰ ਭਰਾ ਵਾ, ਛੋਟੇ ਜ਼ਿਮੀਂਦਾਰ ਹੈ, ਸਾਰਾ ਕੁਝ ਅੰਦਰ ਰੁੜ ਗਿਆ। ਦੂਜਾ ਨੇ ਬੁਲਾਓ।
ਕਿੰਨੇ ਨੇ? ਚਾਰ? ਹਾਂਜੀ, ਅੱਠ ਨਹੀਂ ਹੈਗੇ, ਚਾਰ ਨੇ ਮੇਰੇ ਖਿਆਲ ਚ।
ਚਾਰ ਹੈ, ਚਾਰ ਆ ਗਏ। ਆ ਤੇ ਖੜੋ।
ਓਏ ਐ ਨਾ ਸੱਟ।
ਆਵੇ ਖੋਲ ਆ ਗਿਆ ਤੂੰ। ਆ ਦੇਖੋ, ਛੋੜ ਦੋ। ਆ ਨਾ ਦੇਖ ਪਚੱਤਰ ਉਧਰ ਹੋ ਗਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇੱਕ ਆਪਣਾ ਆਹ ਘਰ ਦੇਖਿਆ ਸੀ ਸਵੇਰੇ ਜਾਂਦੇ ਹੋਏ, ਇਹ ਘਰ 'ਚ ਵੀ ਪਾਣੀ ਆਇਆ ਹੋਇਆ। ਮਾਤਾ ਕੱਲੀ ਆ, ਬਜ਼ੁਰਗ ਆ ਇਹ, ਹੋਰ ਕੋਈ ਹੈ ਨਹੀਂ ਅੱਗੇ ਪਿੱਛੇ। ਇਹਦਾ ਸਾਰਾ ਘਰ ਡਿੱਗ ਗਿਆ ਤੇ ਤੇ ਹੁਣ ਆਪਾਂ ਇਹਨੂੰ ਸਪੈਸ਼ਲ, ਆਹ ਦੇਖੋ ਜੀ, ਆਹ ਘਰ 'ਚ ਸਾਰਾ ਪਾੜ ਗਿਆ ਜੀ, ਕੰਧ ਕੁੰਧ ਵੀ ਨਹੀਂ ਹੈਗੀ ਆ, ਦੌੜੇ ਦੱਪੇ ਸਾਰਾ ਬਾਹਰੇ ਕੱਢੇ ਪਏ ਨੇ। ਆਹ ਦੇਖੋ ਜੀ, ਆਹ ਘਰ ਆ ਮਾਤਾ ਦਾ।
ਪਾੜ ਗਏ ਤੇ ਮੰਜੇ ਵੀ ਟੁੱਟ ਗਏ।
ਚਲ ਚਾਰ ਦੇ ਦੇ ਬੇਬੇ ਨੂੰ ਓਏ।
ਹਾਂਜੀ।
ਮੰਜੇ ਵੀ ਟੁੱਟ ਗਏ, ਸਭ ਕੁਝ ਟੁੱਟ ਗਿਆ, ਬਾਹਰ ਹੀ ਪਏ ਮੰਜੇ ਵੀ।
ਕੱਲੀ ਆ ਬੇਬੇ?
ਹਾਂ, ਕੱਲੀ ਆ ਬੇਬੇ ਉਰੇ ਤੋਂ?
ਹਾਂਜੀ ਹਾਂਜੀ।
ਕੱਲੀ ਹੈ ਤਾਂ ਬੇਬੇ।
ਪਰਿਵਾਰ ਹੋ ਰਹੇ ਨਹੀਂ?
ਨਾ,
ਹੈਗਾ ਵਾ, ਉਹ ਅੱਡ ਬਾਹਰ ਆ।
ਇਹ ਅੱਡ ਰਹਿੰਦੇ ਨੇ ਮਾਤਾ ਕੱਲੀ। ਆ ਦੇਖੋ ਜੀ, ਆ ਸਾਰਾ ਘਰ ਦਬਿਆ ਹੋਇਆ,
ਹਾਂ, ਬੱਚੇ ਅੱਡ ਆ।
ਪਾਟਾ ਆਵੇ ਇਧਰੋਂ,
ਸਾਰਾ ਪਾਟ ਗਿਆ ਜੀ। ਤੇ ਆਪਾਂ ਇਹਨੂੰ ਸੇਵ।
ਬਾਹਰੋਂ ਪਾੜ ਗਿਆ ਘਰ।
ਹਾਂਜੀ ਹਾਂਜੀ, ਦੇਖ ਲਿਆ ਤੀ। ਆਹ ਘਰ ਆ ਜੀ, ਆ ਦੇਖੋ ਜੀ, ਗੱਦੇ ਗੁੱਦੇ ਨਾਲ ਸਾਰੇ ਖਰਾਬ ਨੇ। ਆ ਸਾਰੇ ਜੀ ਪਾਣੀ ਆ ਜੀ। ਆਪਾਂ ਨੇ ਦੇਖ ਕੇ ਆਏ ਹੁਣ, ਇਹ ਡੇਰਿਆਂ 'ਚ ਨੇ ਜੀ, ਜਿੱਥੇ ਮੱਤ ਘੱਟ ਪਾਉਂਦੀ ਹੈ। ਤੁਹਾਨੂੰ ਦਿਖਾ ਦਿੰਦੇ ਆ। ਬੈਠੇ ਨੇ ਸਾਰੇ, ਉੱਪਰ ਹੀ ਨੇ ਸਾਰੇ। ਕੱਪੜੇ ਕੁੱਪੜੇ ਸਾਰੇ ਖਰਾਬ ਨੇ ਇਹਨਾਂ ਦੇ। ਗੱਦੇ ਵੀ ਸਿੰਪਲ ਜੀ ਨੇ ਇਹਨਾਂ ਕੋਲੇ। ਇੱਕ ਤਾਂ ਪਰਿਵਾਰ ਨੂੰ ਦੇ ਨੇ, ਤਿੰਨ ਘਰ ਨੇ ਜੀ ਉਰੇ।